ਸਮਾਣਾ ਉਪਮੰਡਲ ਸ਼ਹਿਰ ਦੇ ਨਾਲ ਲੱਗਦੇ ਪਿੰਡ ਫਤਿਹਪੁਰ ਦੇ ਵਿੱਚ ਦੋ ਧਿਰਾਂ ਦੇ ਵਿੱਚ ਇੱਟਾਂ ਰੋੜੇ ਚੱਲੇ। ਇਲਾਜ ਲਈ ਸਮਾਣਾ ਦੇ ਸਿਵਲ ਹੌਸਪੀਟਲ ਦੇ ਵਿੱਚ ਪਹੁੰਚੇ ਤੇ ਸਿਵਲ ਹੌਸਪੀਟਲ ਦੇ ਵਿੱਚ ਵੀ ਬੀਤੀ ਰਾਤ ਨੂੰ ਬਹੁਤ ਵੱਡਾ ਜਿਹੜਾ ਹੰਗਾਮਾ ਹੋਇਆ, ਜਿੱਥੇ ਡਾਕਟਰਾਂ ਨੇ ਵੀ ਆਪਣੀ ਬੜੀ ਮੁਸ਼ਕਲ ਦੇ ਨਾਲ ਜਾਨ ਬਚਾਈ। ਅਤੇ ਹੈਰਾਨੀ ਦੀ ਗੱਲ ਹੈ ਕਿ ਇਸ ਹੌਸਪੀਟਲ ਦੇ ਵਿੱਚ ਕਾਫੀ ਫੀਮੇਲ ਡਾਕਟਰ ਨੇ, ਕਿਉਂਕਿ ਉਹਨਾਂ ਨੂੰ ਵੀ ਜੇ ਇਹੋਜੀਆਂ ਘਟਨਾ ਦੇਖਣੀਆਂ ਪੈਣਗੀਆਂ, ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਵੀ ਹੋ ਸਕਦੀ, ਪਰ ਜਿਸ ਤੋਂ ਬਹੁਤ ਵੱਡਾ ਬਚਾਅ ਰਿਹਾ ਹੈ। ਸੋ ਗੱਲਬਾਤ ਕਰਾਂਗੇ। ਹਾਂਜੀ ਡਾਕਟਰ ਸਾਹਿਬ, ਕੀ ਕਹੋਗੇ, ਕੀ ਮਸਲਾ ਸੀ?
ਹਾਂਜੀ, ਇਹ ਰਾਤੀ 1:15 ਵਜੇ ਦੀ ਗੱਲ ਹੈ। ਇੱਕ ਪੇਸ਼ੈਂਟ ਐਡਮਿਟ ਹੋਇਆ ਸੀ ਸਾਡੇ ਕੋਲ, ਵਿਕਰਮ ਜੀ, ਹਾਂ ਨਹੀਂ ਹਾਂ ਸੀਗਾ ਅੰਮ੍ਰਿਤਪਾਲ ਸਿੰਘ ਐਡਮਿਟ ਹੋਇਆ ਸੀਗਾ ਇੱਥੇ ਐਮਐਲਸੀ ਕਟਾਉਣ ਲਈ, ਪਰ ਉਹਦੇ ਨਾਲ ਦੇ ਤੇ ਉਹਦੀ ਐਂਟੀ ਪਾਰਟੀ ਇੱਥੇ ਆਈ 1:15 ਵਜੇ। ਉਹਨਾਂ ਨੇ ਪੂਰਾ ਇੱਥੇ ਰੱਜ ਕੇ ਪ੍ਰੀਮਿਸਿਸ ਦੇ ਵਿੱਚ ਹੰਗਾਮਾ ਕੀਤਾ, ਕਿਰਪਾਨਾਂ ਨਾਲ ਲੜੇ ਨੇ, ਬਹੁਤ ਜ਼ਿਆਦਾ ਬੰਦੇ ਦੇ ਇੱਥੇ ਸੱਟਾਂ ਵੀ ਲੱਗੀਆਂ ਨੇ।
ਸਟਾਫ ਤੇ ਵੀ ਕੋਈ ਹਮਲਾ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਸਟਾਫ ਥੋੜ੍ਹਾ ਸੇਫ ਰਿਹਾ ਇਸ ਚੱਕਰ ਦੇ ਵਿੱਚ, ਪਰ ਪੂਰਾ ਪੂਰਾ ਹੀ ਹਾਂਜੀ ਹਾਂ, ਖਤਰਾ ਪੂਰਾ ਉੱਪਰ ਹੈ।
ਖਤਰਾ ਤਾਂ ਥਾ।
ਸਾਡੇ ਸਾਹਮਣੇ ਦੀ ਗੱਲ ਹੈ, ਇੱਥੇ ਹੀ ਹੋਇਆ ਸਾਰਾ ਕੁਛ, ਐਮਰਜੈਂਸੀ ਦੇ ਵਿੱਚ ਹੀ ਹੋਇਆ। ਮੌਕੇ 'ਤੇ ਪੁਲਿਸ ਨੂੰ ਵੀ ਕਾਲ ਕੀਤੀ ਗਈ, ਪੁਲਿਸ ਵੀ ਆਈ।
ਦੋਨੋਂ ਪਾਰਟੀਆਂ ਆ ਗਈ ਸੀ ਇੱਥੇ?
ਦੋਨੋਂ ਪਾਰਟੀਆਂ ਇੱਥੇ ਸੀ।
ਐਡਮਿਟ ਕਿੰਨੇ ਹੋਏ ਦੋਨੋਂ ਪਾਰਟੀਆਂ ਦੇ ਆਪਣੇ ਕੋਲ?
ਪੰਜ ਬੰਦੇ।
ਚਾਰ ਬੰਦੇ ਨੇ ਜੀ।
ਕੌਣ ਕੌਣ ਹੈ?
ਚਾਰ ਬੰਦੇ ਐਡਮਿਟ ਹੋਏ ਨੇ।
ਕੌਣ ਕੌਣ ਹੈ?
ਇੱਕ ਹੈਗਾ ਅੰਮ੍ਰਿਤਪਾਲ ਸਿੰਘ ਜਿਹੜਾ ਮੇਨ ਸੀਗਾ, ਠੀਕ ਹੈ, ਇੱਕ ਬਲਰਾਜ ਸਿੰਘ ਉਹਦਾ ਫਾਦਰ, ਵਿਕਰਮਜੀਤ ਸਿੰਘ ਉਸਦਾ ਕਜ਼ਨ ਹੈ, ਇੱਕ ਸੁਰਿੰਦਰ ਸਿੰਘ ਹੈ। ਇਹ ਸਾਰੇ ਰਿਲੇਟਿਵ ਨੇ, ਇੱਕੋ ਹੀ ਪਾਰਟੀ ਹੈ।
ਇੱਕੇ ਪਾਰਟੀ ਹੈ।
ਫਤਿਹਪੁਰ।
ਦੂਜੀ ਪਾਰਟੀ ਵੀ ਆਈ ਸੀ ਉਹਦੇ ਬਾਅਦ?
ਦੂਜੀ ਪਾਰਟੀ ਦਾ ਨਹੀਂ ਕੋਈ ਆਇਆ, ਦਾਖਲ ਨਹੀਂ ਕੋਈ ਹੋਇਆ ਹੈਗਾ।
ਦਾਖਲ ਨਹੀਂ ਹੋਇਆ।
ਉਹ ਕੀਤਾ ਇੱਥੇ ਜੋ
ਜਦ ਇੱਥੇ ਹੰਗਾਮਾ ਹੋਇਆ, ਉਹਦੇ ਬਾਅਦ ਤੁਸੀਂ ਪੁਲਿਸ ਬੁਲਾਈ ਇੱਥੇ?
ਪੁਲਿਸ ਨਾਲ ਦੀ ਨਾਲ ਆ ਗਈ ਸੀਗੀ, ਪੁਲਿਸ ਨੂੰ ਕੀਤਾ ਗਿਆ ਸੀਗਾ ਫੋਨ।
ਉਸ ਟਾਈਮ ਭੱਜ ਗਏ ਸੀ?
ਉਸ ਟਾਈਮ ਹਾਂ, ਜਾ ਚੁੱਕੇ ਸੀਗੇ ਉਹ। ਹਾਂਜੀ ਹਾਂ, ਦੂਜੇ ਪੇਸ਼ੈਂਟ ਨੂੰ ਅਸੀਂ ਰੈਫਰ ਕੀਤਾ ਪਟਿਆਲੇ।
ਕੀ ਜਿਵੇਂ ਦੀ ਰਾਤ ਨੂੰ ਸਿਰਫ ਸਿੰਗਲ ਡਾਕਟਰ ਤੁਸੀਂ ਹੁੰਦੇ ਹੋ, ਸਟਾਫ ਹੁੰਦਾ ਹੈ, ਤਾਂ ਕੀ ਅਪੀਲ ਕਰਦੇ ਹੋ ਸਰਕਾਰ ਨੂੰ ਵੀ ਇਹ ਕੋਈ ਪੁਲਿਸ ਪ੍ਰੋਟੈਕਸ਼ਨ ਇੱਥੇ ਹੋਣੀ ਚਾਹੀਦੀ?
ਹਾਂਜੀ ਹਾਂਜੀ ਹਾਂਜੀ। ਉਹ ਤਾਂ ਦੇਖੋ ਜੀ ਬਹੁਤ ਜ਼ਰੂਰੀ ਹੈ, ਸਿਰਫ ਇੱਥੇ ਹੀ ਨਹੀਂ ਸਗੋਂ ਹਰ ਸਿਵਲ ਹਸਪਤਾਲ ਦੇ ਵਿੱਚ ਲੋੜ ਹੈਗੀ ਹੈ। ਰਾਤ ਨੂੰ ਮੈਂ ਸੀਗਾ, ਜੇ ਕੋਈ ਫੀਮੇਲ ਸਟਾਫ ਹੋਵੇ, ਫੀਮੇਲ ਡਾਕਟਰ ਹੋਵੇ ਨਾਲ ਫੀਮੇਲ ਸਟਾਫ ਹੋਵੇ, ਉਹਨਾਂ ਲਈ ਹੈਂਡਲ ਕਰਨਾ ਬਹੁਤ ਔਖਾ ਹੋ ਜਾਂਦਾ ਇੱਥੇ। ਤੁਸੀਂ ਹੁਣ ਵੀ ਦੇਖ ਸਕਦੇ ਹੋ ਬਾਹਰ ਐਵੇਂ ਪੂਰਾ ਖੂਨੋ ਖਰਾਬਾ ਹੋਇਆ ਪਿਆ ਬਾਹਰ, ਬੈੱਡ ਟੁੱਟੇ ਪਏ ਨੇ ਅੰਦਰ। ਇਹ ਇੱਕ ਵਾਰ ਨਹੀਂ, ਪਹਿਲਾਂ ਵੀ ਕਈ ਵਾਰ ਹੋ ਚੁੱਕਿਆ ਇਹ। ਇਹ ਪਹਿਲਾ ਇੰਸੀਡੈਂਟ ਨਹੀਂ ਹੈਗਾ, ਇਹ ਰਿਪੀਟਡਲੀ ਹੋ ਰਹੇ ਨੇ ਇੱਥੇ। ਹਾਂਜੀ ਹਾਂ।
Thank you sir. ਹਾਂ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਜਿਹੜਾ ਤੁਹਾਡਾ ਝਗੜਾ ਹੋਇਆ ਪਿੰਡ ਦੇ ਵਿੱਚ, ਜਿੱਥੇ ਗਲੀ ਦੇ ਵਿੱਚ ਆਏ ਘਰ ਹੈ, ਉੱਥੇ ਇੱਟਾਂ ਵੱਟੇ ਰੋੜੇ ਫੈਂਕੇ ਗਏ, ਉਸਕੇ ਬਾਅਦ ਇੱਥੇ ਆ ਕੇ ਵੀ ਹਮਲਾ ਹੋਇਆ, ਇਹ ਕੀ ਸਾਰਾ ਮਾਮਲਾ ਹੈ?
ਹਾਂਜੀ। ਹਾਂਜੀ। ਇਹ ਨਾ ਹੀ ਪਹਿਲਾਂ ਹੀ ਸਵੇਰ ਤੋਂ ਕੋਈ ਪਹਿਲਾਂ ਦਾ ਪੁਰਾਣਾ ਮਾਮਲਾ ਚੱਲਦਾ ਪਿਆ ਲੜਾਈ ਝਗੜੇ ਦਾ ਜੀ। ਇਹ ਸਵੇਰ ਤੇ ਮੁੰਡੇ 10-12 ਇਕੱਠੇ ਹੋ ਕੇ ਉਹ ਮੁੰਡੇ ਦੇ ਮਗਰ ਲੱਗੇ ਹੋਏ ਸੀਗੇ ਜੀ।
ਤੁਹਾਡੇ ਵਾਲੇ?
ਨਾ, ਦੂਸਰੇ ਪਾਰਟੀ ਦੇ ਜੀ।
ਹੂੰ।
ਤੇ ਇਹ ਮੁੰਡੇ ਨਾ ਕਿਤੇ ਦਾਰੂ ਦੂਰੂ ਪੀ ਰਹੇ ਸੀਗੇ, ਉਹਨਾਂ ਗੱਡੀ ਮਗਰ ਲਾ ਕੇ ਮੁੰਡਿਆਂ ਦੇ ਵਿੱਚ ਗੱਡੀ ਮਾਰੀ ਤੇ ਮੁੰਡੇ ਭੱਜ ਆਏ ਉੱਥੋਂ। ਮੁੰਡੇ ਪਹੁੰਚ ਗਏ ਪਿੰਡ ਹੀ, ਪਿੰਡ ਜਾ ਕੇ ਇੱਟਾਂ ਰੋੜੇ ਮਾਰੇ। ਅਸੀਂ ਸੁਲ੍ਹਾ ਦਿਨਾਂ ਤੀਕਾ ਇੱਕ ਦੂਜੇ ਨੂੰ ਕਹਿ ਕੇ ਕਰਵਾਇਆ ਵੀ ਤੁਸੀਂ ਨਾ ਮਾਰੋ, ਇੱਧਰ ਨਾ ਆਓ, ਤੁਸੀਂ ਉੱਧਰ ਕਰੋ, ਪਰ ਇਹ ਸਾਡੇ ਆਖੇ ਨਹੀਂ ਲੱਗੇ। ਸਾਡੇ ਮੁੰਡੇ ਤੇ ਚੋਟ ਲੱਗ ਗਈ ਕਿਤੇ ਬਾਂਹ 'ਤੇ ਜੀ।
ਤੇ ਦੂਸਰੇ ਮੁੰਡੇ ਸਾਡੇ ਭਤੀਜੇ ਤੈਨੂੰ ਦਾਖਲ ਕਰਾਉਣ ਵਾਸਤੇ ਆਏ ਸੀਗੇ ਤੇ ਦਾਖਲ ਕਰਾਉਣ ਵਾਸਤੇ ਉਹ ਖਾਲੀ ਹੱਥ ਸੀਗੇ। ਜਦੋਂ ਉਹਨਾਂ ਨੇ ਆ ਕੇ ਵੇਖਿਆ ਅੰਦਰ ਦਾਖਲ ਕਰਾਉਣ ਲੱਗੇ ਤੇ ਮਗਰ ਹੀ 10-15 ਮੁੰਡੇ ਆ ਕੇ ਕਿਰਚਾਂ ਕਿਰਪਾਨਾਂ ਲੈ ਕੇ ਉਹਨਾਂ ਤੇ ਹਮਲਾ ਕਰਤਾ ਜੀ ਤੇ ਉਹਨਾਂ ਦੇ ਬਹੁਤ ਹੀ ਸੱਟਾਂ ਜ਼ਿਆਦੀਆਂ ਮਾਰੀਆਂ ਹੋਈਆਂ ਨੇ ਜੀ। ਤੇ ਇਸ ਕਰਕੇ ਅਸੀਂ ਆਏ ਹਾਂ ਵੀ ਸਾਨੂੰ ਉੱਥੇ ਅਸੀਂ ਮਤਲਬ ਜਿਹੜਾ ਕੈਮਰੇ ਵਿੱਚ ਸੱਟਾਂ ਵੱਜੀਆਂ ਹੋਈਆਂ ਨੇ, ਸਾਨੂੰ ਉਹ ਹੀ ਦਿਖਾਈਆਂ ਜਾਣ ਤੇ ਸਾਡਾ ਇੱਥੇ ਮਤਲਬ ਵੀ ਹੱਲ ਕੀਤਾ ਜਾਵੇ।
ਚੁੱਪ ਰਹਿ, ਇੱਕ ਮਿੰਟ ਕੱਟ ਕੱਟ। ਤੇ ਕੌਣ ਕੌਣ ਸੀ ਜਿਸ ਟਾਈਮ ਹਮਲਾ ਹੋਇਆ?
ਘਰ ਦੇ ਵਿੱਚ ਮੇਰੇ ਬੱਚੇ ਸੀ ਸਿਰਫ, ਕੋਈ ਜੀ ਨਹੀਂ ਸੀ ਹੈਗਾ ਸਾਡਾ। ਮੇਰੇ ਦੋਵੇਂ ਬੇਟੇ ਸੀ, ਮੇਰੇ ਦੇਰ ਦਾ ਮੁੰਡਾ ਸਾਨੂੰ ਮਿਲਣ ਆਇਆ, ਜੇਠ ਦਾ ਮੁੰਡਾ ਮਿਲਣ ਆਇਆ ਸੀ। ਘਰ ਦੇ ਵਿੱਚ ਪੰਜ ਸੱਤ ਬੰਦੇ ਸੀ ਸਿਰਫ ਸਾਡੇ ਆਪਣੇ। ਹਾਂ, ਤੁਸੀਂ ਰਿਕਾਰਡਿੰਗਾਂ ਕੱਢੋ, ਵੇਖੋ ਤੁਸੀਂ ਵੀ ਕਿੰਨੇ ਜੀ ਆ ਸਾਡੇ।
ਹਸਪਤਾਲ 'ਚ ਹਸਪਤਾਲ 'ਚ ਵੀ ਜਾ ਕੇ ਮੰਨ ਲਓ
ਰਿਕਾਰਡਿੰਗ ਹੋ ਚੁੱਕਿਆ ਸਾਰਾ ਕੁਝ। ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਕੋਲ ਕਿਰਪਾਨਾਂ ਸੀ, ਸਾਡੇ ਕੋਲ ਕੋਈ ਚੀਜ਼ ਨਹੀਂ ਸੀ ਹੈਗੀ, ਖਾਲੀ ਹੱਥ। ਉੱਥੇ ਵੀ ਰਿਕਾਰਡਿੰਗਾਂ ਕੱਢੋ।
ਤੁਸੀਂ ਤਾਂ ਇਲਾਜ ਵਾਸਤੇ ਗਏ ਹੋਣੇ?
ਅਸੀਂ ਆਪਦੇ ਇਲਾਜ ਵਾਸਤੇ ਗਏ ਆ ਤੇ ਸਾਰਾ ਕੁਝ ਉੱਥੇ ਰਿਕਾਰਡਿੰਗ ਹੋ ਚੁੱਕਿਆ। ਤੁਸੀਂ ਕੱਢੋ, ਘਰੋਂ ਵੀ ਕੱਢ ਸਕਦੇ ਕੈਮਰਿਆਂ ਦੇ ਵਿੱਚੋਂ ਵੀ ਉਹ ਰਾਤੀ ਉਹ ਕਿੰਨੇ ਅੱਗੇ ਵਧਿਆ, ਕੌਣ ਵਧਿਆ ਆਣ ਕੇ। ਸਾਡੇ ਸਿਰਫ 5-4 ਹਜ਼ਾਰ ਮੇਰੇ ਦੋਵੇਂ ਬੇਟੇ ਸੀ, ਰਿਸ਼ਤੇਦਾਰ ਆਏ ਹੋਏ ਸੀ ਘਰ।
ਇੱਥੇ ਕਿ ਇਸਕੇ ਬਾਅਦ ਤੁਸੀਂ ਹਸਪਤਾਲ ਜਾ ਕੇ ਹਮਲਾ ਹੋਇਆ?
ਹਾਂ, ਹਸਪਤਾਲ ਹਮਲਾ ਹੋਇਆ ਸਾਡੇ ਤੇ, ਬਹੁਤ ਤਕੜਾ ਹੋਇਆ ਉੱਥੇ। ਤੇ ਵੇਖੋ, ਇੱਕ ਇਹਨਾਂ ਨੇ ਖੂਨ ਦੀਆਂ ਨਦੀਆਂ ਵਹਾਈਆਂ। ਮੇਰੇ ਬੇਟੇ ਦੇ ਦੋ ਕਿਰਪਾਨਾਂ ਵੱਜੀਆਂ ਆ, ਦੋ ਮੇਰੇ ਤਿੰਨ ਦੇਰ ਦੇ ਲੱਕ ਦੇ ਵਿੱਚ ਉਹ ਸਾਰਾ ਕੁਝ, ਇੱਕ ਦੀ ਲੱਤ ਟੁੱਟ ਗਈ ਆ।
ਕੌਣ ਕੌਣ ਜ਼ਖਮੀ ਹੋਏ ਤੁਹਾਡੇ ਪਰਿਵਾਰ ਤੋਂ?
ਸਾਡੇ ਪੰਜ ਜਣੇ ਜ਼ਖਮੀ ਹੋਏ ਆ।
ਕੀ ਨਾਮ ਉਹਨਾਂ ਦੇ? ਨਾਮ ਕੀ ਹੈ?
ਵਰਿੰਦਰ ਸਿੰਘ, ਜਰਨੈਲ ਸਿੰਘ, ਪੱਕਾ ਨਾਂ ਕਾਲੀ ਹੈ ਨਾ ਮੁੰਡੇ ਦਾ ਆਪਣੇ ਦਾ, ਕਾਲੀ, ਰਜਿੰਦਰ ਸਿੰਘ।
ਹਾਂ। ਇਹ ਸਾਰੇ ਪਟਿਆਲੇ ਰੈਫਰ ਕਰਤੇ?
ਇਹ ਸਾਰੇ ਰੈਫਰ ਕੀਤੇ ਗਏ ਆ। ਉਹਨਾਂ ਨੇ ਹੱਥ ਨਹੀਂ ਪਾਇਆ, ਇੰਨਾ ਖੂਨ ਵਹਿ ਚੁੱਕਿਆ ਉਹਨਾਂ ਦਾ।